ਲਓ ਵੀ ਕਿਸਾਨ ਭਰਾਵੋ, ਆਹ ਵੀਡੀਓ ਹੈਗੀ ਆ ਤੁਹਾਡੇ ਵਾਸਤੇ ਬਈ। ਸਭ ਤੋਂ ਸੌਖਾ ਜੁਗਾੜ ਤੇ ਸਸਤਾ ਜੁਗਾੜ ਪੈਂਦਾ ਪੂਰਾ, ਨਾ ਕੋਈ ਬਾਹਲਾ ਖਰਚਾ ਆਵੇ ਡੀਜ਼ਲ ਖਰਚਾ ਤੇ ਨਾ ਕੋਈ ਬਾਹਲਾ ਮੱਥਾ ਮਾਰਨ ਦੀ ਲੋੜ ਆ ਬਈ। ਹੁਣ ਜਿਹੜੀ ਤੁਸੀਂ ਆਹ ਵੀਡੀਓ ਵੇਖ ਰਹੇ ਹੋ, ਇਹ ਹੁਣ ਪਹੀ ਤੇ ਮਿੱਟੀ ਜਿਵੇਂ ਆਹ ਦੇਖੋ ਹੁਣ ਲਾ ਰਿਹਾ ਗਾ, ਇਹ ਸਭ ਤੋਂ ਸਸਤਾ ਸੌਦਾ ਗਾ, ਸਿੰਪਲ ਜਿਹਾ ਤਰੀਕਾ, ਕੋਈ ਕਹੀ ਚੱਕਣ ਦੀ ਲੋੜ ਨਹੀਂ ਬਈ। ਹੁਣ ਜਿਵੇਂ ਆਪਾਂ ਹੁਣ ਪਹੀਆਂ ਦੇ ਉੱਪਰ ਮਿੱਟੀ ਲਾਉਣੇ ਆ, ਨਾਲ ਲਾਉਣੇ ਆ, ਰੇਸ ਚਾਹੇ ਵੱਧ ਘੱਟ ਕਰਕੇ ਮਿੱਟੀ ਉਹੋ ਜਿਹੇ ਹਿਸਾਬ ਨਾਲ ਆਪਾਂ ਲਾ ਸਕਦੇ ਆ। ਤੇ ਹੁਣ ਬਈ ਜੇ ਹੁਣ ਮੰਨ ਲਓ ਵੀ ਕਰਾਹ ਵਗੈਰਾ ਪਾਵਾਂਗੇ ਆਪਾਂ, ਉਹਦੇ ਨਾਲ ਵੀ ਬਹੁਤ ਮੱਥਾ ਵੱਜੂਗਾ, ਯਾਨੀ ਕਿ ਮਿੱਟੀ ਫਿਰ ਵੀ ਕਹੀ ਚੱਕਣੀ ਪਊ, ਫਿਰ ਵੀ ਨਹੀਂ ਉਵੇਂ ਲੱਗਦੀ ਆਪਾਂ ਤੋਂ। ਹੁਣ ਆਹ ਸਭ ਤੋਂ ਹੈਗਾ ਗਾ ਸੌਖਾ ਤਰੀਕਾ। ਹੁਣ ਆਹ ਹੁਣ ਜਿਹੜਾ ਹੈਗਾ ਪੱਖਾ ਗਾ, ਉਨੀ ਕੁ ਮਿੱਟੀ ਚੱਕਦਾ, ਜਿੰਨੀ ਮਰਜ਼ੀ ਦੂਰ ਸੱਟ ਲਓ ਤੇ ਉਹੋ ਜਿਹੇ ਹਿਸਾਬ ਨਾਲ ਮਿੱਟੀ ਜਾਂ ਪਹੀ ਦੇ ਲਵੇ ਲਾਉਣੀ ਆ ਜਾਂ ਸੜਕ ਦੇ ਲਵੇ ਲਾਉਣੀ ਆ, ਉਹ ਹਿਸਾਬ ਦੇ ਨਾਲ ਇਹ ਉੱਥੇ ਤੱਕ ਮਿੱਟੀ ਪਹੁੰਚਦਾ ਕਰ ਦਿੰਦਾ। ਜਿਹੋ ਜਿਹੀ ਟਰੈਕਟਰ ਦੀ ਰੇਸ ਰੱਖੋਗੇ, ਉਹੋ ਜਿਹੇ ਹਿਸਾਬ ਨਾਲ ਇਹ ਜਿਹੜੀ ਮਿੱਟੀ ਆ ਗਈ ਪਹੀ ਤੇ ਜਾਂ ਸੜਕ ਦੇ ਆਲੇ ਦੁਆਲੇ ਇਹ ਲਾ ਦਿੰਦਾ ਗਾ। ਸਭ ਤੋਂ ਸੌਖਾ ਤਰੀਕਾ ਬਾਈ। ਵੀਡੀਓ ਵਧੀਆ ਲੱਗੀ ਤਾਂ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ।